ਜੀ ਸਭ ਨੂੰ। ਸੋ ਅੱਜ ਅਸੀਂ ਖਖੜੀਆਂ ਨੂੰ ਜੋ ਕੱਸੀ ਦਾ ਪਾਣੀ ਉਹ ਆ ਗਿਆ ਤੇ ਇਸ ਲਈ ਕੱਸੀ ਦਾ ਪਾਣੀ ਲਾ ਰਹੇ ਹਾਂ ਬੱਲਾਂ ਨੂੰ, ਸ਼ਾਮ ਨੂੰ ਵਾਰੀ ਆ। ਸੋ ਕਰੋ ਦਰਸ਼ਨ ਸਾਡੇ ਮਾਲਕ ਦੀ ਰਹਿਮਤ ਨਾਲ ਖਖੜੀਆਂ ਦੀ। ਦੇਖੋ ਖਖੜੀਆਂ ਮਾਲਕ ਦੀ ਰਹਿਮਤ ਹੈ ਤੇ ਵਧੀਆ ਖੜੀਆਂ ਕੁੱਲ ਮਿਲਾ ਕੇ ਤਾਂ ਗਾਂਹ ਮਾਲਕ ਦੀ ਕਿਰਪਾ ਹੋਣੀ ਚਾਹੀਦੀ ਆ। ਆਹ ਦੇਖੋ ਜੀ, ਆੜ ਸਵਾਰ ਰਹੇ ਆ ਤੇ ਰਾਤ ਨੂੰ ਵਾਰੀ ਆ ਤੇ ਆ ਗੁਰਜੀਤ ਸਿੰਘ ਬੜੀ ਮਿਹਨਤ ਕਰ ਰਿਹਾ। ਕਰੋ ਦਰਸ਼ਨ ਗੁਰਜੀਤ ਸਿੰਘ ਦੇ। ਆਹ ਦੇਖੋ ਜੀ ਸਾਡਾ ਚੌਲਾ।